ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਵੀ ਕੁਝ ਸਾਡੇ ਪੰਜਾਬ ਦੇ ਨੌਜਵਾਨ ਹਿਮਾਚਲ ਦੇ ਵਿੱਚ ਜਾਂਦੇ ਰਹੇ ਤੇ ਉਹਨਾਂ ਦੇ ਮੋਟਰਸਾਈਕਲਾਂ ਤੇ ਸੰਤ ਭਿੰਡਰਾਂ ਵਾਲਿਆਂ ਜੀ ਦੀ ਫੋਟੋ ਲੱਗੀ ਸੀ, ਜਿਹੜਾ ਕਹਿ ਲਓ ਝੰਡਾ ਕਹਿ ਲਓ, ਫੋਟੋ ਲੱਗੀ ਕਹਿ ਲਓ, ਤਾਂ ਉੱਥੋਂ ਦੇ ਜਿਹੜੇ ਪ੍ਰਸ਼ਾਸਨ ਕਹਿ ਲਈਏ, ਉਹ ਪੱਟ ਰਿਹਾ ਸੀ, ਫੋਟੋਆਂ ਨੂੰ ਪੱਟ ਰਿਹਾ ਸੀ, ਝੰਡੇ ਮਤਲਬ ਬੇਅਦਬੀਆਂ ਕਰ ਰਹੇ ਸੀ। ਹੁਣ ਜੇਕਰ ਉੱਥੋਂ ਦੇ ਜਿਹੜੇ ਆਮ ਲੋਕ ਆ, ਉਹ ਤੇ ਇਹ ਚੀਜ਼ ਨੂੰ ਨਹੀਂ ਕਰਨਗੇ, ਸਾਫ਼ ਜਿਹੀ ਗੱਲ ਆ ਕਿ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਨੇ ਪੱਟਿਆ ਹੋਊਗਾ। ਤਾਂ ਉਦੋਂ ਵੱਡੀ ਗੱਲ ਇਹ ਵੀ ਆਉਂਦੀ ਹੈ ਕਿ ਆਪਾਂ ਆਪਦੇ ਪੰਜਾਬ ਦੇ ਨੌਜਵਾਨਾਂ ਨੂੰ ਲਾਹਨਤਾਂ ਪਾ ਰਹੇ ਹਾਂ ਕਿ ਤੁਸੀਂ ਲੈ ਕੇ ਕਿਉਂ ਗਏ, ਗਏ ਕਿਉਂ, ਕੀ ਕਰਨ ਆਏ ਸੀ ਤੁਸੀਂ, ਆਹ ਕਿਉਂ ਕਰਨ ਆਏ, ਆਹ ਕਿਉਂ ਕਰਨ ਆਏ। ਸਾਡੇ ਦੇਸ਼ ਦੇ ਵਿੱਚ ਅਕਸਰ ਲੋਕ ਰੌਲਾ ਪਾਈ ਜਾਂਦੇ ਆ ਕਿ ਮਨੂ ਸਮ੍ਰਿਤੀ ਲਿਆਉਣਾ ਚਾਹੁੰਦੇ ਆ, ਮਨੂ ਸਮ੍ਰਿਤੀ ਲਿਆਉਣਾ ਚਾਹੁੰਦੇ ਆ। ਤਾਂ ਉਹ ਵੀ ਤਾਂ ਜਿਹੜੀ ਮਨੂ ਸਮ੍ਰਿਤੀ ਲਿਆਉਣਾ ਚਾਹੁੰਦੇ ਆ, ਉਹ ਵੀ ਤਾਂ ਸਾਡੇ ਪੰਜਾਬ ਦੇ ਵਿੱਚ ਆਉਂਦੇ ਹੀ ਆ। ਪਰ ਚੱਕਰ ਕੀ ਆ ਕਿ ਸਾਡੇ ਕੋਲ ਨਾ ਤਾਂ ਸਾਨੂੰ ਕਿਸੇ ਨੇ ਅਥਾਰਟੀ ਦਿੱਤੀ ਆ ਤੇ ਨਾ ਹੀ ਸਾਡੇ ਕੋਲ ਇੰਨੀ ਪਾਵਰ ਹੈਗੀ ਆ। ਜਿਨ੍ਹਾਂ ਨੇ ਸਾਨੂੰ ਪਾਵਰ ਦੇਣੀ ਆ, ਉਹ ਤਾਂ ਜਾ ਕੇ ਉਹਨਾਂ ਦੀਆਂ ਬੁੱਕਲਾਂ 'ਚ ਬਹਿ ਜਾਂਦੇ ਆ ਤੇ ਆਪਾਂ, ਤੁਸੀਂ ਦੱਸ ਦਿਓ ਵੀ ਆਪਾਂ ਕੀ ਕਰ ਸਕਦੇ ਆ। ਫਿਰ ਉਤੋਂ ਵੱਡੀ ਗੱਲ ਇਹ ਆਉਂਦੀ ਵੀ ਜਿਹੜਾ ਪ੍ਰਸ਼ਾਸਨ ਆ ਉੱਥੋਂ ਦਾ, ਉਹਨਾਂ ਨੂੰ ਹਦਾਇਤ ਕਿਸੇ ਨਾ ਕਿਸੇ ਨੇ ਤਾਂ ਦਿੱਤੀ ਹੋਊਗੀ ਵੀ ਤੁਸੀਂ ਫੋਟੋਆਂ ਉਤਾਰਨੀਆਂ, ਲਾਹੁਣੀਆਂ ਉੱਥੋਂ ਜਾਂ ਝੰਡੇ ਲਾਹੁਣੇ ਆ ਉਹਨੇ ਸੰਤ ਭਿੰਡਰਾਂ ਵਾਲਿਆਂ ਜੀ ਦੇ। ਉਹ ਕਿਉਂ ਕਿਹਾ ਹੋਊਗਾ? ਤੁਸੀਂ ਇੱਕ ਗੱਲ ਦੱਸੋ ਵੀ ਇਹਦਾ ਮਤਲਬ ਇਹ ਆ ਕਿ ਜਦੋਂ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਵੇਂ ਪੰਜਾਬ ਵਾਲੇ ਆ, ਉਹ ਫੋਟੋ ਲਾ ਕੇ ਰੱਖਦੇ ਆ, ਇਹ ਰੌਲਾ ਇਕੱਲੇ ਪੰਜਾਬ 'ਚ ਨਹੀਂ ਪੈਂਦਾ, ਇਹ ਸਾਰੇ ਦੇਸ਼ 'ਚ ਜਾਂਦਾ ਹੁੰਦਾ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ, ਫੇਰ ਵੀ ਉਹਨਾਂ ਨੂੰ ਹੁਕਮ ਦਿੱਤੇ ਆ। ਔਰ ਜਿਹੜਾ ਪ੍ਰਸ਼ਾਸਨ ਆ, ਉਹ ਹੁਕਮ ਦੇ ਹਿਸਾਬ ਦੇ ਨਾਲ ਚੱਲਦਾ, ਜੋ ਸਰਕਾਰ ਨੇ ਕਹਿਤਾ, ਜੋ ਕਾਨੂੰਨ ਬਣ ਗਿਆ, ਉਹਨਾਂ ਨੇ ਉਹੀ ਕਹਿ ਦੇਣਾ। ਪਰ ਕਾਨੂੰਨ ਤੇ ਵੀ ਹੈ ਨਹੀਂ ਵੀ ਜੇਕਰ ਕਿਸੇ ਬੱਚੀ ਦੇ ਨਾਲ ਬਲਾਤਕਾਰ ਹੋਇਆ ਹੋਵੇ ਤੇ ਧਰਨਾ ਲਾ ਕੇ ਇਨਸਾਫ ਮਿਲਣਾ ਚਾਹੀਦਾ। ਚੱਲੀ ਤਾਂ ਬਹੁਤ ਕੁਝ ਚੱਲਦਾ। ਗਾਣਾ ਸੀ ਸਿੱਧੂ ਮੂਸੇਵਾਲੇ ਦਾ, ਚੱਲਦਾ ਹੈ, ਧੱਕਾ ਸੀ ਤਾਂ ਕਰਦੇ। ਜਿਨ੍ਹਾਂ ਦਾ ਧੱਕਾ ਚੱਲੀ ਜਾਂਦਾ, ਉਹ ਕਰੀ ਜਾਂਦੇ ਆ। ਪਰ ਹੁਣ ਇੱਥੇ ਗੱਲ ਮੈਂ ਸਰਕਾਰ ਨੂੰ ਕਹਿਣਾ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਜੇਕਰ ਸਾਡੇ ਪੰਜਾਬ ਦੇ ਨੌਜਵਾਨ ਹਿਮਾਚਲ ਵੇਖਣ ਜਾ ਵੀ ਰਹੇ, ਜੇਕਰ ਉਹ ਗੁੰਡਾਗਰਦੀ ਕਰਦੇ ਹੁੰਦੇ ਤਾਂ ਵੇਖੋ ਉਹ ਕਾਨੂੰਨ ਤੋਂ ਬਾਹਰ ਆ। ਜੇਕਰ ਕੋਈ ਉਹ ਹੋਰ ਗਲਤ ਕੰਮ ਕਰਦੇ, ਉਹ ਵੀ ਕਾਨੂੰਨ ਤੋਂ ਬਾਹਰ ਆ। ਵੀ ਜਿਹੜਾ ਕਾਨੂੰਨ ਤੋਂ ਬਾਹਰ ਜਾਊਗਾ, ਉਹਦੇ ਵਾਸਤੇ ਸਜ਼ਾ ਬਣਦੀ ਆ। ਪਰ ਇੱਕ ਕੋਈ ਫੋਟੋ ਲਾ ਕੇ ਜਾਂ ਤੁਸੀਂ ਤਾਂ ਗਾਣਾ ਸਾਡਾ ਸ਼ਬਦ ਸੱਚੀ ਕਰੀ ਜਾਂਦੇ ਨਾ ਵੀ ਤਸਵੀਰ ਡਰਾਵੇ ਵੈਰੀ ਨੂੰ। ਦੂਜੀ ਗੱਲ ਇਹ ਆ ਕਿ ਉਹ ਫੋਟੋ ਨੇ ਤਾਂ ਕਿਸੇ ਨੂੰ ਕੁਛ ਨਹੀਂ ਕਿਹਾ, ਝੰਡੇ ਨੇ ਤਾਂ ਕਿਸੇ ਨੂੰ ਕੁਛ ਨਹੀਂ ਕਿਹਾ। ਤਾਂ ਯਾਰ ਤੁਹਾਡੀਆਂ ਗੱਡੀਆਂ ਸਾਡੇ ਕੋਲੇ ਆ ਕੇ, ਤੁਹਾਡੇ ਮੰਤਰੀ ਸਾਡੇ ਪੰਜਾਬ ਚ ਆਉਣ, ਸਾਡੇ ਪੰਜਾਬ ਦੇ ਲੋਕ ਉਹਨਾਂ ਨੂੰ ਸਿਰ ਤੇ ਚੱਕ ਲੈਂਦੇ ਆ, ਸਾਡੇ ਪੰਜਾਬ ਦੇ ਲੋਕ ਉਹਨਾਂ ਨੂੰ ਹੱਥਾਂ ਤੇ ਚੱਕ ਲੈਂਦੇ ਆ। ਤੇ ਜੇਕਰ ਸਾਡੇ ਪੰਜਾਬ ਵਾਲੇ ਤੁਹਾਡੇ ਦਿੱਲੀ ਆਉਣ, ਤੁਸੀਂ ਤਾਂ ਵੀ ਰੋਕ ਲੈਂਦੇ ਆ। ਜੇਕਰ ਉਹ ਹਿਮਾਚਲ ਜਾਣ, ਤੁਸੀਂ ਤਾਂ ਵੀ ਸਾਡੇ ਤੇ ਹੈਂਕੜੀਆਂ ਵਿਖਾਉਂਦੇ ਆ। ਇਹ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਆਪਾਂ ਧਾਰਮਿਕ ਮਸਲੇ ਭੜਕਾਉਂਦੇ ਆ। ਸਰਕਾਰ ਦਾ ਕੰਮ ਹੁੰਦਾ ਟਿਕ ਟਿਕਾ ਕਰਨਾ, ਤੇ ਤੁਸੀਂ ਜਾਣ ਬੁੱਝ ਕੇ ਭੜਕਾਉਂਦੇ ਆ। ਤੁਹਾਨੂੰ ਪਤਾ ਵੀ ਜਿਹੜੇ ਪੰਜਾਬ ਦੇ ਲੋਕ ਆ, ਜਿਹੜੇ ਖਾਸ ਤੌਰ ਸਿੱਖ ਲੋਕ ਆ, ਉਹ ਆਪਦੇ ਯੋਧਿਆਂ ਦੀ, ਆਪਦੇ ਜਰਨੈਲਾਂ ਦੀ ਬੇਅਦਬੀ ਨਹੀਂ ਜਰ ਸਕਦੇ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਦੋਂ ਤੁਹਾਨੂੰ ਇਹ ਨਹੀਂ ਕੁਛ ਆਂਹਦੇ, ਤੇ ਤੁਸੀਂ ਵੀ ਕਿਉਂ ਆਪਾਂ ਇਹੋ ਜਿਹੇ ਮਸਲੇ ਜਿਹੜੇ ਕਹਿ ਲਓ ਭੜਕਾਉਂਦੇ ਆ। ਕਈ ਵਾਰ ਸਾਡੇ ਪੰਜਾਬ ਦੇ ਲੀਡਰਾਂ ਦਾ ਕੁਰਸੀਆਂ ਲੈਣ ਵਾਸਤੇ ਬਿਆਨ ਆਏ ਸੀ, ਜਿਵੇਂ ਕਿ ਰਵਨੀਤ ਬਿੱਟੂ ਜੀ, ਕਿ ਮੈਂ ਇੱਕ ਵਾਰੀ ਨਹੀਂ, 100 ਵਾਰੀ ਆਖੂੰਗਾ ਵੀ ਭਿੰਡਰਾਂ ਵਾਲਾ ਆਤੰਕਵਾਦੀ ਸੀ। ਮੈਂ ਕਹਿੰਦਾ 1000 ਵਾਰੀ ਆਖ, ਮੈਂ ਉਹਨੂੰ ਅੱਗੇ ਵੀ ਜਵਾਬ ਦਿੱਤੇ ਸੀ। ਜਦੋਂ ਸਾਡੇ ਪੰਜਾਬ ਦੇ ਲੋਕਾਂ ਨੇ ਤੇ ਇਹ ਕਹਿਣਾ ਹੁੰਦਾ ਯਾਰ ਵੀ ਸਾਡੇ ਪੰਜਾਬ ਦੇ ਲੋਕ ਆ, ਇਹਨਾਂ ਨੂੰ ਸਕੂਨ ਮਿਲਦਾ। ਭਾਵੇਂ ਅੱਜ ਤੁਸੀਂ ਸਾਡੀਆਂ ਜ਼ਮੀਰਾਂ ਮਾਰੀ ਜਾਂਦੇ ਆ, ਅਸੀਂ ਤੁਹਾਡੇ ਖਿਲਾਫ ਨਹੀਂ ਬੋਲ ਸਕਦੇ, ਤੁਹਾਡੀਆਂ ਨੀਤੀਆਂ ਦੇ ਖਿਲਾਫ ਨਹੀਂ ਬੋਲ ਸਕਦੇ, ਭਾਵੇਂ ਸਾਡੀਆਂ ਜ਼ਮੀਰਾਂ ਮਾਰਤੀਆਂ, ਭਾਵੇਂ ਸਾਡੀਆਂ ਜ਼ਮੀਨਾਂ ਮਾਰੀ ਆਉਂਦੇ ਆ, ਭਾਵੇਂ ਮਜ਼ਦੂਰੀਆਂ ਮਾਰੀ ਆਉਂਦੇ ਆ, ਪਰ ਇਹ ਲੋਕਾਂ ਨੂੰ ਮਾੜਾ ਮੋਟਾ ਸਕੂਨ ਮਿਲ ਜਾਂਦਾ, ਤਾਂ ਤੁਸੀਂ ਸਕੂਨ ਨਾ ਖੋਵੋ। ਸਾਰਾ ਕੁਛ ਤਾਂ ਤੁਹਾਡੇ ਹੱਥ 'ਚ ਆ, ਸਾਡੇ ਮੰਤਰੀ ਇਹ ਗੱਲ ਤੁਹਾਨੂੰ ਕਹਿ ਸਕਦੇ ਆ, ਪਾਵਰਾਂ ਤੁਹਾਡੇ ਹੱਥ ਦੇ ਵਿੱਚ ਆ, ਸਾਰਾ ਕੁਛ ਤੁਹਾਡੇ ਹੱਥ ਦੇ ਵਿੱਚ ਆ। ਇਹਦੇ ਉੱਤੇ ਕਿ ਸਾਡੇ ਜਿਹੜੇ ਮੰਤਰੀ ਆ ਪੰਜਾਬ ਦੇ, ਉਹ ਵੀ ਤੁਹਾਡੇ ਤੋਂ ਬਾਹਰ ਨਹੀਂ ਚੱਲਦੇ, ਤਾਂ ਫੇਰ ਤੁਸੀਂ ਜਾਣ ਬੁੱਝ ਕੇ ਕਿਉਂ ਸਾਨੂੰ ਭੜਕਾਉਂਦੇ ਆ, ਕਿਉਂ ਸਾਡੇ ਜ਼ਖਮਾਂ ਤੇ ਨੂਣ ਪਾਉਂਦੇ ਆ? ਇਹ ਗੱਲ ਕਹਿ ਸਕਦੇ ਆ, ਪਰ ਉਹ ਤੁਹਾਡੇ ਅੱਗੋਂ ਬੋਲਦੇ ਨਹੀਂ ਗੇ। ਤੁਹਾਡੇ ਵਾਸਤੇ ਤਾਂ ਉਹ ਪੰਜਾਬ ਦੇ ਲੋਕਾਂ ਦੇ ਨਾਲ ਲੜਨ ਨੂੰ ਤਿਆਰ ਹੋ ਜਾਂਦੇ ਆ, ਤੁਹਾਡੇ ਵਾਸਤੇ ਉਹ ਪੰਜਾਬ ਦੇ ਲੋਕਾਂ ਨੂੰ ਗੱਦਾਰ ਕਹਿਣ ਤੱਕ ਹੋ ਜਾਂਦੇ ਆ, ਤੁਹਾਡੇ ਵਾਸਤੇ ਉਹ ਤੋਪਾਂ ਤੱਕ ਲਾ ਸਕਦੇ ਆ ਵੀ ਤੁਹਾਨੂੰ ਕੋਈ ਆਂਚ ਨਾ ਆਵੇ, ਤੁਹਾਨੂੰ ਕੋਈ ਗੱਲ ਨਾ ਕਵੇ, ਤੁਹਾਡੇ ਵਾਸਤੇ ਉਹ ਪਰਚੇ ਵੀ ਪਵਾ ਦਿੰਦੇ ਆ। ਪਰ ਸਾਡੇ ਵਾਸਤੇ ਕਿਸੇ ਵੱਲ ਖਿੱਲਾ ਨਹੀਂ ਸਿੱਟਦੇ ਗੇ, ਸਾਡੇ ਵੱਲ ਕੋਈ ਤੋੜ ਕੇ ਪੱਤਾ ਨਹੀਂ ਸਿੱਟਦੇ। ਹਾਲਾਂਕਿ ਇਸ ਪੱਤੇ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਣਾ। ਸਾਡੀ ਕੋਈ ਗੱਲ ਕਰੇ ਕੌਣ? ਹੁਣ ਮੈਂ ਇੱਕ ਬੇਨਤੀ ਕਰਦਾ ਕਿ ਜਿਹੜੇ ਭਿੰਡਰਾਂ ਵਾਲੇ ਜੀ ਨੂੰ ਆਖਿਆ, ਮੈਂ ਉਦੋਂ ਵੀ ਜਵਾਬ ਦਿੱਤਾ ਸੀ ਬਿੱਟੂ ਜੀ ਨੂੰ, ਬਿੱਟੂ ਜੀ, ਇਸ ਟਾਈਮ ਪੰਜਾਬ ਨਹੀਂ, ਤੁਹਾਡੀ ਦੇਸ਼ 'ਚ ਤੂਤੀ ਬੋਲਦੀ ਆ। ਤੁਸੀਂ ਇਹ ਗੱਲ ਦਾ ਜਵਾਬ ਦੇ ਦਿਓ ਕਿ ਅੱਜ ਛੋਟੀਆਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਹੋ ਰਹੇ ਆ, ਤਾਂ ਇਨਸਾਫ ਲੈਣ ਵਾਸਤੇ ਧਰਨੇ ਲਾਉਣੇ ਪੈ ਰਹੇ ਆ। ਤਾਂ ਉਹਨਾਂ ਟਾਈਮਾਂ 'ਚ ਇਹ ਕੰਮ ਸੀਗਾ 1984 ਤੋਂ ਪਹਿਲਾਂ? ਤੁਸੀਂ ਆਪ ਅੱਜ ਪਹਿਲਾਂ ਉਦੋਂ ਵੇਖ ਲਓ, ਐਡੇ ਨੌਜਵਾਨ ਉੱਚੇ ਲੰਮੇ ਸੀ, ਡੂੰਘੇ ਦਰਿਆਵਾਂ 'ਚ ਨਹੀਂ ਡੁੱਬਦੇ ਸੀ, ਅੱਜ ਨਿੱਕੇ ਨਿੱਕੇ ਟੀਕਿਆਂ 'ਚ ਡੁੱਬ ਗਏ ਆ। ਤੇ ਤੁਸੀਂ ਮੈਨੂੰ ਇਹ ਦੱਸੋ ਵੀ, ਤੁਸੀਂ ਦੱਸੋ ਵੀ ਅੱਜ ਜਿਹੜਾ ਕਹਿ ਲਓ ਆਤੰਕਵਾਦ ਕੌਣ ਫੈਲਾ ਰਿਹਾ, ਕਿਵੇਂ ਫੈਲ ਰਿਹਾ? ਮਾੜੇ ਤੇ ਜਿਹੜਾ ਕਹਿ ਲਓ ਧੱਕੇਸ਼ਾਹੀ ਹੋ ਜਾਂਦੀ ਆ, ਤਗੜਾ ਧੱਕੇਸ਼ਾਹੀ ਕਰਕੇ ਲੰਘ ਜਾਂਦਾ। ਮਾੜੇ ਦੀ ਛੇਤੀ ਕਿਤੇ ਕੋਈ ਥਾਣੇ ਦੇ ਵਿੱਚ ਦਰਖਾਸਤ ਨਹੀਂ ਫੜਦਾ। ਜੇ ਲੋਕ ਦੱਸ ਦੇਣ ਜੇ ਕੋਈ ਫੜਦਾ ਤਾਂ ਦਰਖਾਸਤ। ਔਰ ਜਿਹੜੇ ਕਹਿ ਲਓ ਤਗੜਾ ਵਿਅਕਤੀ ਦਰਖਾਸਤ ਦਿੰਦਾ ਨਹੀਂ, ਫੋਨ ਤੇ ਕੰਮ ਕਰਾ ਦਿੰਦਾ। ਫਿਰ ਤੁਸੀਂ ਦੱਸੋ ਵੀ ਇਹ ਕਿਹੜਾ ਇਨਸਾਫ ਹੋ ਰਿਹਾ? ਤੇ ਮੈਂ ਬੇਨਤੀ ਕਰਦਾ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ, ਜੇਕਰ ਵੀਰੋ ਤੁਹਾਨੂੰ ਵਾਕਈ ਸ਼ੌਂਕ ਚੜ੍ਹਿਆ, ਤੁਸੀਂ ਚਾਹੁੰਦੇ ਆ ਕਿ ਫੋਟੋਆਂ ਤੁਹਾਡੇ ਲੱਗੀਆਂ ਹੋਣ, ਇਹਦੇ ਵਾਸਤੇ ਵੀਰ ਮੇਰੇ ਤੁਹਾਨੂੰ IPS, ਇਹਦੇ ਵਾਸਤੇ ਤਗੜੀਆਂ ਪੋਸਟਾਂ ਤੇ ਬਹਿਣਾ ਜ਼ਰੂਰੀ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਨਾ ਸਾਡੀ ਥੱਲੇ ਸੁਣਵਾਈ ਆ, ਨਾ ਸਾਡੀ ਉੱਤੇ ਸੁਣਵਾਈ ਆ, ਨਾ ਪੰਜਾਬ 'ਚ ਆ, ਨਾ ਇੰਡੀਆ 'ਚ ਆ। ਸਟੱਡੀ ਕਰੋ, ਪੜ੍ਹਾਈ ਇਹੋ ਜਿਹੀ ਕਰੋ, ਕਿਵੇਂ ਨਾ ਕਿਵੇਂ ਕਰਕੇ ਸਾਨੂੰ ਤਗੜੀਆਂ ਪੋਸਟਾਂ ਮਿਲਣ। ਐਸੀ ਗੱਲ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਤਗੜੀਆਂ ਪੋਸਟਾਂ ਨਹੀਂ ਹੈਗੀਆਂ। ਸਾਡੇ ਕੋਲ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਪ੍ਰਸ਼ਾਸਨ ਸਾਡੀ ਗੱਲ ਨਹੀਂ ਕਰਦਾ, ਮੰਤਰੀ ਸਾਡੀ ਗੱਲ ਨਹੀਂ ਕਰਦਾ। ਕੋਈ ਤਿੰਨ ਚਾਰ ਚੈਨਲ ਹੋਣਗੇ ਜਿਹੜੀ ਪੰਜਾਬ ਦੀ ਗੱਲ ਕਰਦੇ ਆ, ਕੋਈ ਮੀਡੀਆ ਸਾਡੀ ਗੱਲ ਨਹੀਂ ਕਰਦਾ। ਸਾਡੇ ਕੋਲ ਬਚਿਆ ਕੀ ਆ ਸਵਾਏ ਹੈਂਕੜੀ ਤੋਂ? ਤਾਂ ਸਾਡੇ ਜਿਹੜੇ ਅਫਸਰ ਆ ਬੜੇ ਲੱਗੇ ਆ, ਪਰ ਉਹ ਪੰਜਾਬ ਦੀ ਗੱਲ ਨਹੀਂ ਕਰਦੇ, ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕਰਦੇ। ਬਾਈ ਜੀ, ਵੱਡੇ ਅਫਸਰਾਂ ਦੀ ਤਾਂ ਦੂਰ ਦੀ ਗੱਲ, ਇੱਥੇ ਕੋਈ ਛੋਟਾ ਆਪਣੀ ਗੱਲ ਨਹੀਂ ਕਰਦਾ। ਇਸ ਕਰਕੇ ਤੁਹਾਨੂੰ ਪੰਜਾਬ ਵਾਸਤੇ ਚੰਗੀ ਜਿਹੜੀ ਕਹਿ ਲਓ ਨੌਕਰੀ ਹਾਸਲ ਕਰਨੀ ਚਾਹੀਦੀ ਆ, ਚੰਗੇ ਮੰਤਰੀ ਪਦ ਹਾਸਲ ਕਰੋ ਤਾਂ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਖੜ੍ਹ ਸਕੋ, ਪੰਜਾਬ ਦੇ ਨਾਲ ਖੜ੍ਹ ਸਕੋ। ਕੋਈ ਆਪਣੀ ਹਿਮਾਚਲ ਦੇ ਨਾਲ ਦੁਸ਼ਮਣੀ ਨਹੀਂ, ਉਹ ਵੀ ਆਪਣਾ ਹੀ ਆ। ਕੋਈ ਸਾਡੀ ਦਿੱਲੀ ਦੇ ਨਾਲ ਦੁਸ਼ਮਣੀ ਨਹੀਂ, ਦਿੱਲੀ ਵੀ ਸਾਡੀ ਆ। ਪਰ ਗੱਲ ਰਾਜ ਦੀ ਆਉਂਦੀ ਆ। ਮੈਂ ਨਹੀਂ ਆਂਹਦਾ ਵੀ ਉਹ ਰਾਜ ਕਰਨ ਵਾਲੇ ਵੀ ਸਾਡੇ ਆ, ਪਰ ਉਹ ਸਾਨੂੰ ਆਪਣਾ ਨਹੀਂ ਸਮਝੀ ਜਾਂਦੇ ਜਦੋਂ ਅਸੀਂ ਉਹਨਾਂ ਨੂੰ ਹੱਥਾਂ ਤੇ ਚੱਕ ਲੈਂਦੇ ਆ। ਮੈਂ ਬੇਨਤੀ ਕਰਦਾ BJP ਸਰਕਾਰ ਨੂੰ ਕਿ ਜਨਾਬ, ਤੁਸੀਂ ਚਾਹੋ ਤਾਂ ਬਹੁਤ ਕੁਝ ਹੋ ਸਕਦਾ, ਕਿਰਪਾ ਕਰਕੇ ਜੇਕਰ ਵੇਖੋ, ਚਾਹੇ ਕੋਈ ਹਿਮਾਚਲ ਦਾ, ਚਾਹੇ ਕੋਈ ਹਰਿਆਣੇ ਦਾ, ਚਾਹੇ ਕੋਈ ਰਾਜਸਥਾਨ ਦਾ, ਚਾਹੇ ਕੋਈ ਦਿੱਲੀ ਦਾ, ਕਿਤੋਂ ਦਾ ਵੀ ਆ, ਉਹ ਆ ਕੇ ਪੰਜਾਬ ਦੇ ਵਿੱਚ ਹੈਂਕੜੀ ਕਰੂਗਾ, ਉਹ ਕਾਨੂੰਨ ਤੋਂ ਬਾਹਰ ਆ। ਕਾਨੂੰਨ ਨੂੰ ਹੱਥ ਦੇ ਵਿੱਚ ਲੈਂਦਾ ਤੇ ਉਹ ਸਜ਼ਾ ਦਾ ਭਾਗੀ ਆ। ਸਾਡਾ ਪੰਜਾਬ ਦਾ ਬੰਦਾ ਚਾਹੇ ਉਹ ਦਿੱਲੀ ਦੇ ਵਿੱਚ ਆ, ਚਾਹੇ ਕਿਤੇ ਆ, ਜੇ ਉਹ ਹੈਂਕੜੀ ਕਰਦਾ, ਉਹ ਸਜ਼ਾ ਦਾ ਭਾਗੀ ਆ। ਪਰ ਇੱਕ ਤਸਵੀਰ ਲਾ ਕੇ, ਇੱਕ ਜਿਹੜੇ ਕਹਿ ਲਓ ਸਾਡੇ ਕਿਸੇ ਵੀਰ ਨੇ ਹੀ RTI ਪਾਈ ਆ ਕਿ ਸੰਤ ਭਿੰਡਰਾਂ ਵਾਲਿਆਂ ਜੀ ਦੀ ਤਸਵੀਰ ਪੰਜਾਬ 'ਚ ਲਾ ਸਕਦੇ ਆ ਕਿ ਨਹੀਂ? ਉਹ ਆਂਹਦੇ ਲਾ ਸਕਦੇ ਆ, ਕੋਈ ਮਨਾਹੀ ਨਹੀਂ। ਤਾਂ ਫੇਰ ਤੁਹਾਡੇ ਉੱਥੇ ਮਨਾਹੀ ਆ, ਤਾਂ ਤੁਸੀਂ ਕਿਉਂ ਐਂ ਕਰਦੇ ਆ? ਤੁਸੀਂ ਗੁਰੂ ਘਰਾਂ ਦੇ ਵਿੱਚ ਆਉਂਦੇ ਆ, ਤੁਹਾਨੂੰ ਅਸੀਂ ਸਿਰ ਨਿਵਾ ਦਿੰਦੇ ਆ। ਤੁਸੀਂ ਸਾਡੇ ਕਿਸੇ ਸ਼ਹਿਰ ਦੇ ਵਿੱਚ ਆ ਜਾਓ, ਅਸੀਂ ਸਿਰ ਨਿਵਾ ਦਿੰਦੇ ਆ। ਤੁਸੀਂ ਕਿਰਪਾ ਕਰਕੇ ਇਹਨਾਂ ਚੀਜ਼ਾਂ ਤੋਂ ਆਪਾਂ, ਜੇ ਆਪਾਂ ਕਹੀਏ ਨਾ ਵੀ ਦੇਸ਼ ਨੂੰ ਆਪਾਂ ਤਰੱਕੀ ਕਰਾਉਣੀ ਆ, ਤਾਂ ਦੇਸ਼ ਦੀ ਤਰੱਕੀ ਲੋਕਾਂ ਨੂੰ ਬਰਾਬਰ ਰੱਖ ਕੇ ਹੋਊਗੀ, ਨਾ ਕਿ ਇੱਕ ਨੂੰ ਤਾਂਹ ਚੱਕ ਕੇ ਤੇ ਇੱਕ ਨੂੰ ਥੱਲੇ ਸਿੱਟ ਕੇ। ਤੁਸੀਂ ਜੇਕਰ ਕਹੋ ਕਿ ਕਿਸੇ ਪੰਜਾਬੀ ਨੂੰ ਥੱਲੇ ਸਿੱਟਣਾ, ਕਿਸੇ ਹਿਮਾਚਲ ਵਾਲੇ ਨੂੰ ਉੱਚਾ ਚੱਕਣਾ, ਤਾਂ ਉਹਦੇ ਵਿੱਚ ਮੈਂ ਜਨਾਬ ਇੱਕ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਥੱਲੇ ਤਾਂ ਸਿੱਟੋਗੇ ਪੰਜਾਬੀ ਨੂੰ, ਪਰ ਉਹਦੇ ਨਾਲ ਦੇਸ਼ ਦਾ ਬੰਦਾ ਹੀ ਥੱਲੇ ਆਉਂਦਾ। ਇਸ ਕਰਕੇ ਦੇਸ਼ ਦੀ ਤਰੱਕੀ ਕਰਾਈਏ ਤਾਂ ਕਿ ਲੋਕਾਂ ਨੂੰ ਤੁਹਾਡੇ ਤੇ ਮਾਣ ਹੋਵੇ ਕਿ ਵਾਕਈ ਸਾਡੇ ਦੇਸ਼ ਦੀ ਤਰੱਕੀ ਕਰਵਾਈ ਹੈ। ਤੇ ਜੇ ਆਪਾਂ ਧਰਮਾਂ ਦੇ ਵਿੱਚ ਲੜਾ ਲੜਾ ਕੇ ਇੱਕ ਦੂਜਿਆਂ ਨੂੰ ਮਰਵਾਉਣਾ, ਫਿਰ ਉਹਦਾ ਫਾਇਦਾ ਕੀ ਆ? ਤੇ ਮੈਂ ਸਿੱਖ ਧਰਮ ਕੋਲੋਂ ਵੀ ਮਾਫੀ ਚਾਹੁੰਦਾ, ਜੇਕਰ ਮੈਂ ਕੋਈ ਗੱਲ ਗਲਤ ਕੀਤੀ ਹੋਵੇ ਤਾਂ ਮੈਂ ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੇ ਨੌਜਵਾਨ ਭਾਈ ਫੋਟੋ ਲਾ ਕੇ ਜਾਂਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਤਗੜੀਆਂ ਪੋਸਟਾਂ ਹਾਸਲ ਕਰੋ ਜੇ ਤੁਸੀਂ ਉਹ ਕਰਨਾ। ਤੇ ਮੈਂ ਸਾਡੀਆਂ ਜਿਹੜੀਆਂ ਹਾਈ ਕਮਾਂਡਾਂ ਸਿੱਖ ਜਥੇਬੰਦੀਆਂ ਦੀਆਂ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਇਹੋ ਜਿਹੇ ਸਕੂਲ ਖੋਲ੍ਹੋ, ਇਹੋ ਜਿਹੇ ਕਾਲਜ ਖੋਲ੍ਹੋ, ਜਿੱਥੇ ਕਿਤੇ ਪੰਜਾਬੀ ਦਾ ਪੈਸਾ ਨਾ ਲੱਗੇ, ਸਿਰਫ ਦਿਮਾਗ ਲੱਗੇ, ਤੇ ਉਹਨੂੰ ਤਗੜੀਆਂ ਪੋਸਟਾਂ ਤੇ ਬਿਠਾਉਣ ਦੀ ਜ਼ਿੰਮੇਵਾਰੀ ਤੁਸੀਂ ਚੱਕੋ, ਤਾਂ ਕਿ ਯਾਰ ਕਮ ਸੇ ਕਮ ਅਸੀਂ ਆਪਦੇ ਪੈਰਾਂ ਤੇ ਖੜ੍ਹੇ ਹੋਈਏ, ਸਾਡੇ ਨਾਲ ਕੋਈ ਖੜ੍ਹਨ ਵਾਸਤੇ ਤਾਂ ਹੋਵੇ। ਜਦੋਂ ਰੌਲਾ ਤਾਂ ਸਾਰਿਆਂ ਦਾ ਕੁਰਸੀ ਦਾ ਪੈ ਰਿਹਾ, ਜਦੋਂ ਕੁਰਸੀ ਜਾਂਦੀ ਉਦੋਂ ਆਪਾਂ ਸਾਰੇ ਰੌਲਾ ਪਾਉਣ ਲੱਗ ਜਾਂਦੇ ਆ। ਮਸਲਾ ਕੁਰਸੀ ਦਾ ਨਹੀਂ ਗਾ, ਮਸਲਾ ਜ਼ਮੀਰ ਦਾ। ਜ਼ਮੀਰ ਆਪਣੀ ਖਤਮ ਹੁੰਦੀ ਜਾ ਰਹੀ ਆ। ਹੁਣ ਕਈ ਕਹਿਣਗੇ ਪੰਜਾਬ 'ਚ ਜ਼ਮੀਰ ਬਹੁਤ ਪਈ ਆ। ਜੇ ਵੀਰੋ ਪੰਜਾਬ 'ਚ ਜ਼ਮੀਰ ਪਈ ਹੋਵੇ ਨਾ, ਆਪਾਂ ਮਹਿਲ ਗਵਾਏ, ਆਪਾਂ ਰਾਜੇ ਮਹਾਰਾਜੇ ਗਵਾਏ ਆ, ਤੇ ਅੱਜ ਆਪਾਂ 1000 ਰੁਪਈਏ ਨੂੰ ਲੈ ਕੇ ਉਹਦੇ ਭਗਵੰਤ ਮਾਨ ਦੇ ਨੂੰ ਚਿੰਤਿਤ ਹੋਏ ਪਏ ਆ, ਪਤਾ ਨਹੀਂ ਕਦੋਂ ਆਉਣਾ, ਪਤਾ ਨਹੀਂ ਕਦੋਂ ਆਉਣਾ, ਪਤਾ ਨਹੀਂ ਕਦੋਂ ਆਉਣਾ। ਇਹ ਉਦੋਂ ਆਪਣੇ ਪੱਲੇ ਕੀ ਰਹਿ ਜਾਊਗਾ? ਬੇਨਤੀ ਆ, ਇਹ ਗੱਲ ਨੂੰ ਗਲਤ ਨਾ ਗਿਣਿਆ ਜੇ, ਮੈਂ ਕਿਸੇ ਨੂੰ ਗਲਤ ਨਹੀਂ ਕਿਹਾ, ਪਰ ਸਾਡੀ ਇੱਕ ਬੇਨਤੀ ਆ ਮੇਰੀ ਕੇਂਦਰ ਸਰਕਾਰ ਅੱਗੇ ਵੀ, ਕਿਰਪਾ ਕਰਕੇ ਦੇਸ਼ ਦੀ ਤਰੱਕੀ ਕਰਾਈ ਜਾਵੇ, ਨਾ ਕਿ ਇੱਕ ਦੂਜੇ ਨੂੰ ਲੜਾਇਆ ਜਾਵੇ।
ਇਹਦੇ ਵਿੱਚ ਮਸਲਾ ਕੀ ਬਣਦਾ ਵੀ ਆਪੇ ਜਦੋਂ ਉੱਥੋਂ ਉਹ ਕਰਨਗੇ, ਸਿੱਖ ਭੜਕਣਗੇ, ਕਿਉਂਕਿ ਇਹ ਦਿਲ ਤੋਂ ਕੰਮ ਲੈਂਦੇ ਆ, ਇਹ ਭੜਕਣਗੇ, ਫਿਰ ਸਿੱਖ ਲੋਕਾਂ ਦੀ ਨਿਗਾਹ ਦੇ ਵਿੱਚ ਬਦਨਾਮ ਹੋਣਗੇ। ਤਾਂ ਉਹ ਕੰਮ ਕਰਨ ਵਾਲਾ ਹੋ ਹੀ ਗਿਆ। ਕੱਲ੍ਹ ਸਾਡੇ ਕਈ ਨੌਜਵਾਨਾਂ ਨੇ ਬੱਸਾਂ ਰੋਕ ਕੇ, ਕਾਰਾਂ ਰੋਕ ਕੇ, ਜਿਹੜੀਆਂ ਹਿਮਾਚਲ ਤੋਂ ਆਉਂਦੀਆਂ ਸੀ, ਉਹਨਾਂ ਦੀ ਹਰ ਪਾਸੇ ਫੋਟੋ ਲਾਈ। ਦੁੱਖ ਆਊਗਾ, ਦੁੱਖ ਲੈਣਗੇ, ਦੁੱਖ ਕਰੂਗਾ ਅਗਲਾ ਵੀ ਸਾਡੇ ਨਾਲ ਆਹ ਹੋਇਆ। ਤੇ ਇਹਦੇ ਨਾਲ ਕੀ ਆ, ਅਸਲ 'ਚ ਆਪਾਂ ਕੀ ਕਰ ਕੀ ਰਹੇ ਆ? ਇਹ ਬੇਨਤੀ ਆ, ਸਮਝੋ ਇਸ ਗੱਲ ਨੂੰ, ਲੜਾਈਆਂ ਨਾ ਪਾਓ, ਦੇਸ਼ ਦੀ ਤਰੱਕੀ ਕਰਵਾਓ। ਆਪਾਂ ਕਿੰਨਾ ਜ਼ੋਰ ਲਾਈ ਜਾਂਦੇ, ਆਪਣੇ ਮੂੰਹ ਤੇ ਚਪੇੜ ਮਾਰ ਕੇ ਗਿਆ ਉਹ ਟਰੰਪ ਵਾਲਾ, ਤਗੜੀ ਚਪੇੜ ਮਾਰ ਕੇ ਗਿਆ। ਚਾਹੇ ਉਹ ਕਿਸੇ ਸਟੇਟ ਦਾ ਮੰਤਰੀ ਹੋਵੇ, ਚਾਹੇ ਉਹ ਦੇਸ਼ ਦਾ ਮੰਤਰੀ ਹੋਵੇ, ਪੰਜਾਬ ਦੇ ਸਿਰ ਤੇ ਚਪੇੜਾਂ ਠੋਕ ਗਿਆ ਵੀ ਆ ਜਾਓ ਬੱਲਿਓ, ਆ ਛੱਡ ਤੇ ਤੁਹਾਡੇ। ਕੀ ਅਸੀਂ ਸਾਡੇ ਵਾਸਤੇ ਸਾਨੂੰ ਮਰ ਜਾਣਾ ਚਾਹੀਦਾ? ਅਸੀਂ ਇੱਕ ਪਾਸੇ ਤਾਂ ਦੇਸ਼ ਦੇ ਲੋਕਾਂ ਨੂੰ ਇਹ ਕਿਹਾ ਹੋਵੇ ਕਿ ਸਾਡੇ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਤੇ ਦੂਜੇ ਪਾਸੇ ਅਸੀਂ ਉਹਨਾਂ ਲੋਕਾਂ ਨੂੰ ਮਜਬੂਰ ਕਰਕੇ ਉਹਨਾਂ ਅੰਗਰੇਜ਼ਾਂ ਦੇ ਕੋਲ ਘੱਲਦੇ ਹਾਂ। ਇਹਦਾ ਮਤਲਬ ਵੀ ਇਹ ਦੇਸ਼ ਦੇ ਖਿਲਾਫ ਹੋ ਗਿਆ ਕੰਮ। ਇਹ ਤਾਂ ਦੇਸ਼ ਦੇ ਇੱਕ ਹਿਸਾਬ ਦੇ ਨਾਲ ਦੇਸ਼ ਦੇ ਨਾਲ ਨਹੀਂ ਖੜ੍ਹੇ, ਅੰਗਰੇਜ਼ਾਂ ਨਾਲ ਖੜ੍ਹ ਗਏ। ਤਾਂ ਅਸੀਂ ਮਜਬੂਰ ਤਾਂ ਉਹਨਾਂ ਨੂੰ ਆਪ ਕਰੀ ਜਾਂਦੇ ਹਾਂ, ਰੋਟੀ ਤੋਂ ਮੁਹਤਾਜ ਕਰਤਾ, ਨੌਕਰੀਆਂ ਤੋਂ ਪਰੇ ਕਰਤਾ, ਧੱਕੇਸ਼ਾਹੀਆਂ ਕਰਤੀਆਂ। ਤੇ ਅਗਲੇ ਅੱਜ ਸਬੂਤ ਦੇ ਰਹੇ ਆ। ਅੱਜ ਜਦੋਂ ਕਿਸੇ ਦਾ ਓਨਾ, ਮੈਂ ਕਹਿੰਦਾ, ਕੋਈ ਛੜਾ ਰਹਿਣ ਦਾ ਦੁੱਖ ਨਹੀਂ ਕਰਦਾ, ਜਿੰਨਾ ਪਾਸਪੋਰਟ ਨਾ ਬਣਨ ਦਾ ਦੁੱਖ ਕਰਦਾ, ਜਿੰਨਾ ਉਹ ਦੁੱਖ ਕਰਦਾ। ਅੱਜ ਕੱਲ੍ਹ ਲੋਕ ਤਾਂ ਤਾਂ ਹੀ ਨਹੀਂ ਬੋਲੀ ਜਾਂਦੇ, ਸਾਡਾ ਪਾਸਪੋਰਟ ਰੱਦ ਨਾ ਹੋ ਜੇ। ਇਹ ਮਸਲੇ ਸਾਡੇ ਕਿੱਥੇ ਦੀ ਕਿੱਥੇ ਪਹੁੰਚ ਗਏ। ਇਹਦੇ ਕਸੂਰਵਾਰ ਆਪਾਂ ਹੁੰਦੇ ਆ, ਆਪਾਂ ਦੇਸ਼ ਦੇ ਲੋਕ ਹੁੰਦੇ ਆ, ਤੇ ਦੇਸ਼ ਦੇ ਲੋਕਾਂ ਵਿੱਚੋਂ ਮੰਤਰੀ ਪੈਦਾ ਹੋਏ ਆ। ਤੁਹਾਨੂੰ ਤਾਂ ਪੈਸਾ ਬਸ ਹੋ ਗਿਆ, ਬਸ ਸਾਰਾ ਕੁਝ। ਐ ਲੜਾਈਆਂ ਕਰਾ ਕੇ ਧਰਮਾਂ ਦੇ ਵਿੱਚ ਇੱਕ ਦੂਜੇ ਨਾਲ ਪਾੜਾ ਪਾ ਕੇ ਆਪਾਂ ਮੰਤਰੀ ਤਾਂ ਬਣ ਸਕਦੇ ਹਾਂ, ਪਰ ਦੇਸ਼ ਦੀ ਤਰੱਕੀ ਨਹੀਂ ਕਰਾ ਸਕਦੇ। ਮੈਂ ਫਿਰ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ, ਜੇਕਰ ਸਿੱਖ ਸੰਗਤ ਤੋਂ ਮਾਫੀ ਚਾਹੁੰਦਾ, ਜੇਕਰ ਮੈਂ ਕੋਈ ਗੱਲ ਗਲਤ ਕਹਿ ਦਿੱਤੀ ਹੋਵੇ। ਤੁਹਾਡਾ ਛੋਟਾ ਬੱਚਾ, ਤੁਹਾਡਾ ਛੋਟਾ ਭਰਾ, ਤੁਹਾਡਾ ਬੱਚਾ, ਮੈਨੂੰ ਮਾਫ ਕਰਿਆ ਜੇਕਰ ਕੋਈ ਗੱਲ ਆ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਬੇਨਤੀ ਆ, ਕਬੂਲ ਕਰੋ। ਤੇ ਸਾਡੇ ਬੱਚਿਆਂ ਨੂੰ ਬੇਨਤੀ ਆ ਕਿ ਤਗੜੇ ਰੈਂਕ ਲਓ। ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਹੀ ਚੀਜ਼ਾਂ ਚਾਹੀਦੀਆਂ, ਬਾਕੀ ਤਾਂ ਆਪਾਂ ਨੂੰ ਲਾਲਚਾਂ 'ਚ ਪਾ ਕੇ ਆਪਣੀਆਂ ਜ਼ਮੀਰਾਂ ਮਾਰੀ ਜਾਂਦੇ ਆ। ਜਿਹਦੇ ਕੋਲੇ ਤਿੰਨ ਚੀਜ਼ਾਂ ਆ ਗਈਆਂ, ਉਹਨੂੰ ਲੋੜ ਨਹੀਂ ਪੈਣੀ। ਤਾਂ ਜੇਕਰ ਸਾਡੇ ਕੋਲ ਦਿਮਾਗ, ਸਾਡਾ ਦਿਮਾਗ ਹੀ ਨਹੀਂ ਰਹਿ ਗਿਆ, ਅਸੀਂ ਹੁਣ ਕੀ ਕਰ ਕੀ ਸਕਾਂਗੇ ਗਾਂਹ? ਬੇਨਤੀ ਆ, ਜਿਹੜੀਆਂ ਮੈਂ ਗੱਲਾਂ ਕੀਤੀਆਂ, ਇਹ ਸਮਝਣ ਵਾਲਾ ਸਮਝੂਗਾ। ਇੱਕ ਉਹ ਸਿਆਣਿਆਂ ਦੀ ਕਹਾਵਤ ਸੀ ਨਾ, ਜਾਣਨ ਵਾਲੇ ਜਾਣਗੇ, ਕਿਆ ਜਾਣੇਗੇ ਅਣਜਾਣ। ਜਿਹੜਾ ਅਣਜਾਣ ਉਹ ਤਾਂ ਕਹੂਗਾ ਬਕਵਾਸ ਆ, ਪਰ ਸਮਝਣ ਵਾਲਾ ਸਮਝੂਗਾ ਵੀ ਇਹ ਗੱਲ ਕੀ ਆ, ਕੀ ਆ। ਇਹ ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।